ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਜਸਵਿੰਦਰ ਕੌਰ, ਜਿੱਥੇ ਤੁਸੀਂ ਸਾਡੇ ਬੁੱਢਣਵਾਲ ਵਾਲੀਆਂ ਬੀਬੀਆਂ ਦੇ ਢਾਡੀ ਜਥੇ ਨੂੰ ਇੰਨਾ ਮਾਣ ਬਖਸ਼ਦੇ ਹੋ, ਸੋ ਮੈਂ ਆਸ ਕਰਦੀ ਹਾਂ ਕਿ ਤੁਸੀਂ ਮੇਰੀ ਇਸ ਕਵਿਤਾ ਨੂੰ ਬਹੁਤ ਹੀ ਜ਼ਿਆਦਾ ਲਾਈਕ ਕਰੋਗੇ। ਹੋ ਦਿਨ ਸਭ ਦੇ ਚੰਗੇ ਆਉਂਦੇ ਨੇ, ਹੋ ਦਿਨ ਸਭ ਦੇ ਚੰਗੇ ਆਉਂਦੇ ਨੇ, ਇਹ ਖੇਡਾਂ ਨੇ ਕਰਤਾਰ ਦੀਆਂ। ਹੋ ਕਦੇ ਬੰਦਾ ਲੱਕੜਾਂ ਸਾੜਦਾ ਏ, ਕਦੇ ਲੱਕੜਾਂ ਬੰਦੇ ਨੂੰ ਸਾੜਦੀਆਂ। ਹੋ ਕਦੇ ਬੰਦਾ ਲੱਕੜਾਂ ਸਾੜਦਾ ਏ, ਕਦੇ ਲੱਕੜਾਂ ਬੰਦੇ ਨੂੰ ਸਾੜਦੀਆਂ। ਹੋ ਹੋ ਹੋ। ਨਾ ਰੋਟੀ ਨਾ ਨਾ ਪਾਣੀ ਨਾ, ਭੁੱਖ ਮਿਟਦੀ ਹੈ ਗੁਰਬਾਣੀ ਨਾਲ। ਨਾ ਰੋਟੀ ਨਾ ਨਾ ਪਾਣੀ ਨਾ, ਭੁੱਖ ਮਿਟਦੀ ਹੈ ਗੁਰਬਾਣੀ ਨਾਲ। ਇਹ ਪਾਕ ਪਵਿੱਤਰ ਪੰਕਤੀਆਂ ਨੇ, ਹੋਏ ਇਹ ਪਾਕ ਪਵਿੱਤਰ ਪੰਕਤੀਆਂ ਨੇ, ਸਾਡੇ ਤਪਦੇ ਹਿਰਦੇ ਠਾਰਦੀਆਂ। ਹੋ ਕਦੇ ਬੰਦਾ ਲੱਕੜਾਂ ਸਾੜਦਾ ਏ, ਕਦੇ ਲੱਕੜਾਂ ਬੰਦੇ ਨੂੰ ਸਾੜਦੀਆਂ। ਹੋ ਕਦੇ ਬੰਦਾ ਲੱਕੜਾਂ ਸਾੜਦਾ ਏ, ਕਦੇ ਲੱਕੜਾਂ ਬੰਦੇ ਨੂੰ ਸਾੜਦੀਆਂ। ਹਾਂ ਹਾਂ। ਹੋ ਵੇਖ ਫਰੀਦਾ, ਹੋ ਮਿੱਟੀ ਖੁੱਲੀ ਹੋ, ਹੋ ਮਿੱਟੀ ਉੱਤੇ ਮਿੱਟੀ ਡੁੱਲੀ, ਹੋ ਮਿੱਟੀ ਹੱਸੇ, ਹੋ ਮਿੱਟੀ ਰੋਵੇ, ਹੋ ਅੰਤ ਮਿੱਟੀ ਦਾ ਮਿੱਟੀ ਹੋਵੇ। ਹੋ ਨਾ ਕਰ ਬੰਦਿਆ ਮੇਰੀ ਮੇਰੀ ਹੋ, ਨਾ ਇਹ ਤੇਰੀ ਨਾ ਇਹ ਮੇਰੀ। ਹੋ ਚਾਰ ਦਿਨਾਂ ਦਾ ਇਹ ਮੇਲਾ ਦੁਨੀਆ, ਫਿਰ ਮਿੱਟੀ ਦੀ ਬਣ ਗਈ ਢੇਰੀ। ਹੋ ਸੱਚੇ ਸੂਫੀ ਸੰਤ ਫਕੀਰਾਂ ਦੀਆਂ, ਹੋ ਸੱਚੇ ਸੂਫੀ ਸੰਤ ਫਕੀਰਾਂ ਦੀਆਂ, ਇਹ ਕਲਮਾਂ ਸੱਚ ਉਚਾਰਦੀਆਂ।
ਹੋ ਕਦੇ ਬੰਦਾ ਲੱਕੜਾਂ ਸਾੜਦਾ ਏ, ਕਦੇ ਲੱਕੜਾਂ ਬੰਦੇ ਨੂੰ ਸਾੜਦੀਆਂ। ਹੋ ਕਦੇ ਬੰਦਾ ਲੱਕੜਾਂ ਸਾੜਦਾ ਏ, ਕਦੇ ਲੱਕੜਾਂ ਬੰਦੇ ਨੂੰ ਸਾੜਦੀਆਂ। ਹਾਂ ਹਾਂ। ਨਾ ਜੀ ਹੁੰਦਾ ਨਾ ਮਰ ਹੋਵੇ, ਨਾ ਹੱਸ ਹੁੰਦਾ ਨਾ ਦਿਲ ਰੋਵੇ। ਨਾ ਜੀ ਹੁੰਦਾ ਨਾ ਮਰ ਹੋਵੇ, ਨਾ ਹੱਸ ਹੁੰਦਾ ਨਾ ਦਿਲ ਰੋਵੇ। ਹੋ ਬੁੱਢਣ ਵਾਲ ਸਿੰਘ ਸਤਨਾਮ ਜਦੋਂ, ਹੋ ਬੁੱਢਣ ਵਾਲ ਸਿੰਘ ਸਤਨਾਮ ਜਦੋਂ, ਹੋ ਬੁੱਢਣ ਵਾਲ ਸਿੰਘ ਸਤਨਾਮ ਜਦੋਂ ਨੇ ਤਕਦੀਰਾਂ ਹਾਰਦੀਆਂ। ਹੋ ਕਦੇ ਬੰਦਾ ਲੱਕੜਾਂ ਸਾੜਦਾ ਏ, ਕਦੇ ਲੱਕੜਾਂ ਬੰਦੇ ਨੂੰ ਸਾੜਦੀਆਂ। ਹੋ ਕਦੇ ਬੰਦਾ ਲੱਕੜਾਂ ਸਾੜਦਾ ਏ, ਕਦੇ ਲੱਕੜਾਂ ਬੰਦੇ ਨੂੰ ਸਾੜਦੀਆਂ। ਹੋ ਕਦੇ ਬੰਦਾ ਲੱਕੜਾਂ ਸਾੜਦਾ ਏ, ਕਦੇ ਲੱਕੜਾਂ ਬੰਦੇ ਨੂੰ ਸਾੜਦੀਆਂ। ਹਾਂ ਹਾਂ।